ਦਾ ਕਿ ਦਿੱਦਾ ਸੁਖਬੀਰ ਬਾਦਲ ਅਜੇ ਵੀ ਉਹ ਨੀਂਦ ਦੇ ਵਿੱਚ ਹੀ ਤੁਰਦਾ ਅਜੇ ਵੀ ਉਹ ਸਤਾ ਦੇ ਸੁਪਨੇ ਲੈਂਦਾ ਅਜੇ ਵੀ ਉਹ ਨੂੰਏ ਲੱਗਦਾ ਕਿ ਸਾਡੀ ਸਰਕਾਰ ਆ ਜਾਣੀ ਹੈ ਉਹਨਾਂ ਨੂੰ ਸੰਬੰਧਿਤ ਲੱਗਦੀ ਸੁਖਬੀਰ ਉਹਨਾਂ ਨੂੰ ਕਿ ਤੁਹਾਡੀ ਸਰਕਾਰ ਚਲੇਗੀ ਜਿਹੜੀ ਹੁਣ ਕਦੀ ਨਹੀਂ ਆਉਣੀ ਤੁਹਾਡਾ ਕੰਮ ਨਿਭੜ ਗਿਆ ਪੰਜਾਬ ਦੇ ਲੋਕਾਂ ਨੇ ਤੁਹਾਡਾ ਕੰਮ ਨਿਭੇੜਤਾ ਤੁਸੀਂ ਆਪਣੇ ਪਿਛਲੇ 10 ਸਾਲਾਂ ਦੇ ਰਾਜ ਦੇ ਵਿੱਚ ਜਿੰਨੀਆਂ ਮਹਾਨ ਗਲਤੀਆਂ ਕੀਤੀਆਂ ਜਿੰਨੇ ਬੱਜਲਗਨਾ ਕੀਤੇ ਉਸੇ ਕਰਕੇ ਹੀ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਜਿਹੜਾ ਸਤਾ ਤੋਂ ਬਾਅਦ ਕੀਤਾ ਉਹ 22 ਦੇ ਵਿੱਚ ਜੋ ਕੋਈ ਤੁਹਾਡੇ ਨਾਲ ਹੋਇਆ ਤੁਸੀਂ ਅਜੇ ਪਤਾ ਨਹੀਂ ਕਿਹੜੇ ਸੁਫਨੇ ਲੈਦੇ ਜਦੋਂ ਤੇ ਸਰਕਾਰ ਤੁਹਾਡੀ ਹੁੰਦੀ ਹੈ ਫਿਰ ਇਹ ਪੁਲਿਸ ਦੇ ਅਧਿਕਾਰੀ ਬਹੁਤ ਚੰਗੇ ਆ ਪੁਲਿਸ ਬਹੁਤ ਚੰਗੀ ਆ ਜਦੋਂ ਸਰਕਾਰ ਹੋਰ ਕੇ ਪਾਰਟੀ ਦੀ ਬਣ ਜਾਂਦੀ ਹੈ ਫਿਰ ਤੁਸੀਂ ਇੱਕ ਡੈਲੀ ਲੈ ਕੇ ਤੁਰ ਪੈਂਦੇ ਹੋ ਅਬ ਸਾਨੂੰ ਦਾਬੇ ਮਾਰਦੇ ਹੋ ਕਿਉਂਕਿ ਤੁਹਾਨੂੰ ਇਹ ਲੱਗਦਾ ਹੁੰਦਾ ਕਿ ਜਿੱਦਾਂ ਸਾਡਾ ਸਦਾ ਵਿੱਚ ਹੁੰਦਿਆ ਹੁਕਮ ਚੱਲਦੇ ਸੀਗੇ ਉਦਾਂ ਸਾਡੇ ਹੁਕਮ ਹੁਣ ਵੀ ਚੱਲਣ ਅਸਾ ਤੁਹਾਨੂੰ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਕੰਮ ਚੱਲਿਆ ਗਿਆ ਉਹ ਸਮੇਂ ਅਤਕਾਰੀ ਬਹੁਤ ਚੰਗੇ ਜਦੋਂ ਦੂਜੀਆਂ ਸਰਕਾਰਾਂ ਆ ਜਾਂਦੀਆਂ ਫਿਰ ਐਸੀ ਪੁਲਿਸ ਵਾਲੇ ਮਾਰੇ ਹੋ ਜਾਂਦੇ ਆ ਫਿਰ ਤੁਸੀਂ ਪੁਲਿਸ ਵਾਲਿਆਂ ਨੂੰ ਦਬਕੇ ਮਾਰਨੇ ਸ਼ੁਰੂ ਕਰ ਦਿੰਦੇ ਹੋ ਉਹ ਤੁਹਾਡੇ ਦਬਕਿਆਂ ਦਾ ਕਿਤੇ ਕੋਈ ਅਸਰ ਨਹੀਂ ਸਭ ਨੂੰ ਪਤਾ ਕਿ ਤੁਹਾਡੀ ਸਰਕਾਰ ਨਹੀਂ ਆਉਣੀ ਜਦੋਂ ਤੁਹਾਡੇ ਕੋਈ ਅਫਸਰ ਸੀਗੇ ਇੱਕੋ ਪੁਲਸ ਬਦਲ ਥੋੜੀ ਜਾਂਦੀ ਹੈ ਐਹੀ ਪੁਲਿਸ ਵਾਲੇ ਕਾਂਗਰਸ ਦੇ ਆਵਾਜ਼ ਚੁੰਦੇ ਆ ਐਸੀ ਪੁਲਿਸ ਵਾਲੇ ਤੁਹਾਡੇ ਆਵਾਜ਼ ਸੀਗੇ ਇਹੀ ਅੱਜ ਆਮਾਦੀ ਪਾਰਟੀ ਦੇ ਆਵਾਜ਼ ਦੇ ਵਿੱਚ ਨੇ ਮੈਂ ਕਹਿਣਾ ਚਾਹੁੰਦਾ ਕਿ ਸੁਖਬੀਰ ਜੀ ਤੁਸੀਂ ਇਦਾਂ ਦੇ ਗੁਨਾਹ ਕੀਤੇ ਐ 10 ਸਾਲ ਦੇ ਵਾਅਦੇ ਦੇ ਵਿੱਚ ਦੁਨੀਆ ਭਰ ਦੇ ਜਿੰਨੇ 마ਫੀਆ ਸੀਗੇ ਡਰਗ 마ਫੀਆ, ਟ੍ਰਾਂਸਪੋਰਟ 마ਫੀਆ, ਲੈਂਡ 마ਫੀਆ ਕੇਵਲ 마ਫੀਆ ਦੁਨੀਆ ਭਰ ਦੇ ਜਿੰਨੇ 마ਫੀਆ ਹੀ ਤੁਹਾਡੇ ਚੱਲਦੇ ਰਹੇ ਸਭ ਤੁਹਾਡੇ ਰਾਜ ਚ ਜੋ ਕੁਝ ਹੋਇਆ ਦੁਨੀਆ ਪਾਰ ਵਿੱਚ ਬੈਠੇ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਇੱਕ ਇੱਕ ਚੀਜ਼ ਦਾ ਪਤਾ ਚਾਹੇ ਬਦਗਾੜੀ ਦਾ ਕਾਂਡ ਹੈ ਤੇ ਕਿਸੇ ਧੀ ਦੀ ਇੱਜ਼ਤ ਬਚਾਉਣ ਵਾਸਤੇ ਥਾਣੇਦਾਰ ਦਾ ਕਤਲ ਹੈ ਸਰ ਕਿੰਨਾ ਕੁ ਹੋਇਆ ਅੱਜ ਤੁਸੀਂ ਫੇਸਬੁਕ 'ਤੇ ਲਾ ਰਹੇ ਹੋ ਕਿਸੇ ਦਵਾ ਦਾ ਮੁੱਖ ਮੰਤਰੀ ਦੀ ਬਣਦੇ ਸਰ ਇਹ ਬੇਰੀ ਗੱਲ ਲੋਟ ਰੱਖਿਓ ਪੰਜਾਬ ਦੇ ਲੋਕ ਇੰਨੇ ਬੇਕੁਫਰੀਗੇ ਪੰਜਾਬ ਦੇ ਲੋਕ ਬਹੁਤ ਸਿਆਣੇ ਆ ਜਿਨ੍ਹਾਂ ਨੂੰ ਤੁਸੀਂ ਸਮਝਦੇ ਹੋ ਕਦੇ ਉਦਾਂ ਹੀ ਨੇ ਅਰਦਾਦੋਂ ਪਹਿਲਾਂ ਤੁਸੀਂ ਨੋਟ ਵੰਡਨੇ ਸ਼ੁਰੂ ਕੀਤੇ ਸੀਗੇ ਕਿ ਪਤਾ ਨਹੀਂ ਤੁਹਾਡੇ ਕੋਲ ਕਿੰਨਾ ਪੈਸਾ ਜਦੋਂ ਤੁਹਾਡੇ ਬਦੋਦੀਆਂ ਨੇ ਤੁਹਾਡੇ ਖਿਲਾਫ ਬੋਲਿਆ ਕਿ ਇਹ ਜੀ ਪੀ ਸੀ ਦਾ ਪੈਸਾ ਹੈ ਉਸੇਲੇ ਬੰਦ ਹੋ ਗਏ ਮੈਂ ਤਾਂ ਸਾਡਾ ਉਦੋਂ ਵੀ ਕਿਹਾ ਹੈ ਉਦੋਂ ਮੈਨੂੰ মিডিਆ ਨੇ ਮਸਲ ਪੁੱਛਿਆ ਸੀ ਕਿ ਸਖਬੀਰ ਬਾਦਲ ਪਾਹੇ ਬੰਦ ਰਿਹਾ ਜੀ ਹਰ ਪੀੜਤਾ ਨੂੰ ਮੈਂ ਕਿਹਾ ਬੰਦਾ ਜਿਹੜਾ ਜਿਸ ਪੰਜਾਬੀ ਦਾ ਸਿੱਖ ਦਾ ਜਿੱਦੋਂ ਪਿਓ ਮਰ ਜਾਂਦਾ ਜਾਂ ਮਾਂ ਮਰ ਜਾਂਦੀ ਹੈ ਬੰਦਾ ਹਰ ਹਿੱਲੇ ਕੋਸ਼ਿਸ਼ ਕਰਦਾ ਕਿ ਉਹ ਆਪਣੀ ਮਾਂ ਦਾ ਚੰਗਾ ਭੋਗ ਪਾਉਂਦਾ ਲੰਗਰ ਲਾਉਂਦਾ ਮੈਂ মিডিਆ ਨੂੰ ਕਹਾਂ ਮੈਂ ਕਹਾਂ ਯਾਰ ਤੁਸੀਂ ਭੁੱਲ ਗਏ ਹੋ ਕਿੰਨਾ ਦਿਨ মিডিਆ ਬੋਲਦਾ ਰਿਹਾ ਸੀਗਾ ਜਿਹੜਾ ਸੁਖਬੀਰ ਸਿੰਘ ਆਪਣੀ ਮਰੀ ਮਾਂ ਦੇ ਭੋਗ ਦੇ ਉੱਤੇ ਰੋਟੀ ਨਹੀਂ ਖਵਾ ਸਕਿਆ ਐਸੀਪੀਸੀ ਨੇ ਲੰਗਰ ਲਾ ਕੇ ਖਵਾਇਆ ਕੋਈ ਢੋਟ ਵਰ ਸਕਦਾ ਇਹ ਢੋਟ ਹੋਰ ਕਿੱਥੇ ਆਇਆ ਜਦੋਂ ਵਾਧਾ ਪਿਆ ਤੋਂ ਦਿਨ ਦੇ ਢੋਟ ਬੰਦ ਹੋ ਗਏ ਸੁਖਬੀਰ ਜੀ ਸਾਰੀ ਦੁਨੀਆ ਜਾਣਦੀ ਐ ਲਾਸਟ ਟਾਈਮ ਦੇ ਉੱਤੇ ਤੁਹਾਡੇ ਪਿਤਾ ਜੀ ਪੰਜ ਵਾਰ ਪੰਜਾਬ ਦੇ ਮੁੱਖ ਮੰਤਰੀ ਰਹੇ ਜਦੋਂ ਆਖਰੀ ਵਾਰ ਮੁੱਖ ਮੰਤਰੀ ਸੀਗੇ ਕਈ ਕਾਲੀਆਂ ਨੇ ਉਹਨਾਂ ਨੂੰ ਸਲਾਹ ਦਿੱਤੀ ਆ ਹੁਣ ਤੁਸੀਂ ਕਈਆਂ ਦੇ ਇੰਟਰਵਿਊ ਪੜ੍ਹਦੇ ਹੋ ਕਈਆਂ ਨੇ ਸਲਾਹ ਦਿੱਤੀ ਵੱਡੇ ਬਾਦਲ ਸਾਹਿਬ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਕਿ ਹੁਣ ਜੀ ਤੁਸੀਂ ਬਜ਼ੁਰਗ ਹੋ ਗਏ ਹੋ ਸਖਬੀਰ ਨੂੰ ਮੁੱਖ ਮੰਤਰੀ ਬਣਾ ਦਿਓ ਉਹ ਨਹੀਂ ਮੰਨੇ ਉਹ ਕਹਿੰਦੇ ਨਾ ਸਖਬੀਰ ਜੀ ਜੇ ਤੁਹਾਡੇ ਬਾਪ ਨੇ ਤੁਹਾਨੂੰ ਮੁੱਖ ਮੰਤਰੀ ਨਹੀਂ ਬਣਾਇਆ ਪੰਜਾਬ ਦੇ ਲੋਕ ਨਹੀਂ ਇਹ ਤੁਹਾਨੂੰ ਹੁਣ ਬਣਾਉਣਗੇ ਪੰਜਾਬ ਦੇ ਲੋਕ ਤੁਹਾਨੂੰ ਕਿਉਂ ਬਣਾਉਣਗੇ ਜੇ ਤੁਹਾਡੇ ਬਾਪ ਨੇ ਗਲਤੀ ਨਹੀਂ ਕੀਤੀ ਤੇ ਪੰਜਾਬੀ ਇਹ ਗਲਤੀ ਕਿੱਦਾਂ ਕਰ ਲਗੇ ਤੁਹਾਡਾ ਪਿਤਾ ਜਾਣਦਾ ਸੀ ਵੀ ਤੁਸੀਂ ਇਸ ਦੇ ਜੋਗ ਨਹੀਂ ਜੇ ਇਸੇ ਕਰਕੇ ਸਾਰਾ ਕਾਲੀ ਦਲ ਵਿਖੜਿਆ ਇਸੇ ਕਰਕੇ ਕਾਲੀ ਦਲ ਦੇ 2-3 ਧੜੇ ਹੋ ਗਏ ਤੁਸੀਂ ਤਾਂ ਸਾਰ ਆਪਣੀ ਪਾਰਟੀ ਸਾਫ ਸਾਗੀ ਸਰਕਾਰ ਬਣਾਉਂਦੇ ਸੁਫਨੇ ਲਈ ਜਾਂਦੇ ਹੋ ਜੇ ਤੁਸੀਂ ਵੜਨਾ ਹੁੰਦਾ ਵੜਾਉਣਾ ਹੁੰਦਾ ਕਿ ਸਦਾ ਪ੍ਰਕਾਸ਼ ਸਿੰਘ ਉਦੋਂ ਹੀ ਤੁਹਾਨੂੰ ਬਣਾ ਦਿੰਦਾ ਉਹ ਕਹਿੰਦੇ ਵੀ ਕਾਲੀ ਲੀਡਰਾਂ ਦੇ ਉਹਦੀ ਮੰਨ ਨੇ ਕਹਿੰਦੇ ਨਹੀਂ ਜੀ ਮੈਂ ਨਹੀਂ ਬਣਾਉਂਦਾ ਨੂੰ ਕੋਈ ਅਕਲ ਨਹੀਂ ਉਹੋ ਕਹੀ ਦਿੰਦਾ ਮੈਂ ਮੁੱਖ ਮੰਤਰੀ ਬਣਦਾੜਾ ਅੱਥਸ ਰੀਆਨੋ ਦਾ ਬੇ ਮਾਰੀ ਜਾਂਦਾ ਸਭ ਤੁਹਾਡੇ ਕੋ ਕੋਈ ਨਹੀਂ ਡਰਨ ਵਾਲਾ ਕਾਨੂੰਨ ਦਾ ਰਾਜ ਹੈ ਪੰਜਾਬ ਦੇ ਅੰਦਰ ਹੁਣ ਸэр ਪ੍ਰਕਾਸ਼ ਸਿੰਘ ਬਾਦਲ ਦੇ ਪਦਵਾਦ ਬਾਦ ਆਈ ਦੀ ਤੁਹਾਡੇ ਪਦਵਾ ਦਾ ਰਾਜ ਦੀ ਸਰਦਾਰ ਸੁਖਬੀਰ ਸਿੰਘ ਜੀ ਭਲੇਖਾ ਖਾਂਦੇ ਆ ਐਸਲ ਸਰ ਪੰਜਾਬ ਦੇ ਵਿੱਚ ਕਾਨੂੰਨ ਦਾ ਰਾਜ ਹੈ ਇਸ ਕਾਨੂੰਨ ਦੇ ਆਧਾਰ ਵਿੱਚ ਜਿਹੜਾ ਬੰਦਾ ਗਲਤੀ ਕਰੂਗਾ ਉਹਨੂੰ ਹੱਥ ਤਰ੍ਹਾਂ ਦੀ ਸਜ਼ਾ ਮਿਲੂਗੀ ਜਿਹੜਾ ਬੰਦਾ ਆਮ ਸ਼ਹਿਰੀਆਂ ਵਾਂਗੂ ਜ਼ਿੰਦਗੀ ਬਤੀਤ ਕਰ ਰਿਹਾ ਸਾਧੋਂ ਦੀ ਕੋਈ ਵਾਲ ਨਹੀਂ ਦੇਖ ਸਕਦਾ ਸੋ ਮੈਂ ਕਹਿਣਾ ਚਾਹੁੰਦਾ ਤੁਹਾਡੇ ਦਾਬਿਆਂ ਤੋਂ ਇਹ ਨਾ ਕਦੀ ਪੁਲਿਸਰ ਤੋਂ ਡਰੇ ਨਾ ਕਦੀ ਡਰਦਗੇ ਉਹ ਕਾਨੂੰਨ ਦੀ ਪਾਲਣਾ ਕਰਦੇ ਆ ਜਿੱਥੇ ਬੰਦਾ ਗਲਤੀ ਕਰਦਾ ਉੱਥੇ ਉਹ ਬੰਦੇ ਦੇ ਖਿਲਾਫ ਕਾਰਵਾਈ ਕਰਦੇ ਆ ਤੁਸੀਂ ਐਵੇਂ ਆ ਜਿਹੜੀ ਡੈਡੀ ਲਈ ਫਿਰਦੇ ਪਤਾ ਕਿ ਕਿਹੜੀ ਡੈਡੀ ਆ ਉਹ ਐਵੇਂ ਕਹਿੰਦੇ ਲਾਲ ਡੈਡੀ ਤੇ ਲਿਖਤਾ ਜੀ ਉਹ ਸਾਬ ਤੁਹਾਡੇ ਕੋ ਨਾ ਕੋ ਲਾਲ ਐ ਨਾ ਕੋ ਹਰੀਆ ਨਾ ਕੋ ਚਿੱਟੀ ਐ ਨਾ ਕੋ ਪੀਲੀ ਐ ਨਾ ਕੋ ਫਿੱਕੀ ਐ ਐਵੇਂ ਇਦਾਂ ਦੀਆਂ ਗੱਲਾਂ ਨਾ ਕਰਿਆ ਕਰੋ ਤੁਹਾਡੀ ਨਾ ਕਦੀ ਹੁਣ ਸਰਕਾਰ ਆਉਣੀ ਆ ਨਾ ਕਦੀ ਸਰਕਾਰ ਬਣਨੀ ਆ ਕਾਲੀ ਦਲ ਤੂੰ ਹੀ ਆਪਣੇ ਹੱਥੀ ਕਦਮ ਕਰਤਾ ਇਸ ਕਰਕੇ ਅਫਸਰ ਨੂੰ ਪਤਾ ਹਾਸੀ ਨੂੰ ਪਤਾ ਕਿ ਹੁਣ ਤੁਹਾਡਾ ਵਕਤ ਖੁੱਲ ਗਿਆ ਸਾਹਿਬ ਹੁਣ ਅੱਜ ਦਾ ਜੋ ਜੁਗ ਜੁਗ ਹੀ ਬਦਲ ਗਿਆ ਸਾਰੋ ਜੁਗ ਦੀ ਹੈ ਜਿਹੜੇ ਜੁਗ ਦੇ ਵਿੱਚ ਤੁਹਾਡੀਆਂ ਸਰਕਾਰਾਂ ਆਈਆਂ ਸੀਗੀਆਂ ਹੁਣ ਜੁਗ ਬਦਲ ਗਿਆ ਨਵਾਂ ਜੁਗ ਆ ਗਿਆ ਹੁਣ ਤੁਹਾਡੀ ਸਰਕਾਰ ਨਹੀਂ ਆਉਂਦੀ ਅੱਜ ਉੱਥੇ ਗਏ ਮਹੀਨੇ ਬਾਅਦ ਅਦਨ ਹਵਤ ਐਸੇ ਉੱਥੇ ਡੰਗੜਾ ਦਾ ਜਿਹੜਾ ਖਾਣਾ ਚਾਹ ਜਿਹੜਾ ਉਹ ਵੱਢ ਰੇ ਚੰਗੀ ਗੱਲ ਹੈ ਇੱਕ ਮਹੀਨੇ ਬਾਅਦ ਗਏ ਪਰ ਉੱਥੇ ਸਰ ਮੈਂ ਕੱਲ ਵਿਧਾਨ ਸਭਾ ਦੇ ਵਿੱਚ ਬੋਲਿਆ ਸੀਗਾ ਕਿ ਕੰਡੇਆ ਦੇ ਤਾਤ ਤੋਂ ਪਾਰ ਤੇ ਹਰ ਰਾਵੀ ਦਰਿਆ ਦੇ ਕੰਢੇ ਤੇ ਜਿਹੜੀ ਜ਼ਮੀਨ ਮਾਲੂਥਲ ਬਣ ਗਈ ਹੈ ਜਿਹੜੀ ਜ਼ਮੀਨ ਰਾਵੀ ਦਰਿਆ ਦੇ ਔਰ ਕਿਨ ਲੱਗਿਆ ਸਭ ਤੁਹਾਡੇ ਪਿਤਾ ਜੀ 5 ਸਾਲ ਪੰਜਾਬ ਦੇ ਮੁੱਖ ਮੰਤਰੀ ਰਹੇ ਤੁਸੀਂ ਕੇਂਦਰ ਦੇ ਵਿੱਚ ਮੰਤਰੀ ਰਹੇ ਹੋ ਪੰਜਾਬ ਦੇ ਡਿਪਟੀ ਸੀਐਮ ਰਹੇਓ ਦੱਸਿਓ ਜੇਦਾ ਉਹਨਾਂ ਲੋਕਾਂ ਲਈ ਕਦੀ ਕੁਝ ਕੀਤਾ ਜਾਂ ਕਿਹੜੇ ਮੂੰਹ ਨਾਲ ਹੁਣ ਤੁਸੀਂ ਇਹ ਚਾਰ ਲੈ ਕੇ ਜਾ ਰਹੇ ਹੋ ਕਦੀ ਤੁਸੀਂ ਰਾਵੀ ਤਿਆਬਾ ਦੇ ਸੋਚਿਆ ਕਦੀ ਇੱਥੋਂ ਦੇ ਕਿਸਾਨਾਂ ਬਾਰੇ ਸੋਚਿਆ ਕਿ ਇਹਨਾਂ ਦੀਆਂ ਜਮੀਨਾਂ ਖਰਾਬ ਹੋ ਗਈਆਂ ਇਹਨੀਆਂ ਜਮੀਨਾਂ ਬਦਵਾਦ ਹੋ ਗਈਆਂ ਦੱਸੋ ਕਦੀ ਇੱਥੇ ਦੱਸ ਕਿਹਾ ਉਹ ਜਿਹੜੇ ਨਾਲੇ ਦੇ ਵਿੱਚ ਕਿ ਤੁਹਾਡੀ ਸਰਕਾਰ ਨੇ ਆ ਕੀਤਾ ਸੀਗਾ ਗੱਲਾਂ ਕਰਨਾ ਸਾਹ ਸੁਖਵੀਰ ਸਿੰਘ ਗੱਲ ਨਹੀਂ ਮਾਰਨੀ ਅਮਲਾਂ ਦੇ ਨਵੇਰੇ ਹੋਣਿਆ ਗੱਲਾਂ ਦਾ ਯੁੱਗ ਬੀਤ ਗਿਆ ਹੁਣ ਲੋਕਾਂ ਨੂੰ ਪਤਾ ਲੱਗ ਜਾਂਦਾ ਕਿ ਲੀਡਰ ਅੱਜ ਕੀ ਕਹਿੰਦਾ ਤੇ ਕੱਲ ਕੀ ਕਰਦਾ ਸਤ ਤੁਸੀਂ ਪੰਜਾਬ ਦਾ ਕੁਛ ਨਹੀਂ ਰਹਿਣ ਦਿੱਤਾ ਪੜੇ ਵਾਅਦ ਜਿੱਨੇ ਗਲਤ ਕੰਮ ਹੋਏ ਤੁਸੀਂ ਤੇ ਹੁਣ ਕਾਲ ਤਖਤ ਸਾਹਿਬ ਨੂੰ ਉਹਦਾ ਹੁਕਮਨਾਮਾ ਮੰਨ ਕੇ ਫੇਰ ਮੁੱਕ ਗਏ ਸਤ ਤੁਹਾਨੂੰ ਤੁਹਾਨੂੰ ਕੌਣ ਜਿਹੜਾ ਬੰਦਾ ਕਾਲ ਤਖਤ ਤੋਂ ਬੇਵਕ ਹੋਇਆ ਪਿਆ ਕਾਲ ਤਖਤ ਵੱਲ ਜਿਹਦੀ ਪਿੱਠ ਹੈ ਤੁਹੀ ਕਿਸਮ ਦੇ ਹੋ ਕੇ ਪੰਜਾਬ ਦੇ ਸਿੱਖ ਤੁਹਾਨੂੰ ਦਵਾਦਾ ਬੋਖੋ ਦਿਵਾ ਦੇ ਕੇ ਬੋਲ ਦਿਓ ਅਰ ਮੈਂ ਕਹਣਾ ਦਉਨਾ ਸਗਬੀਰ ਦੀ ਅੱਜ ਦੇ ਇਸ ਭਗਵਾਨ ਸਿੰਘ ਮੂਹਾਨ ਦੀ ਸਰਕਾਰ ਦੇ ਰਾਜ ਵਿੱਚ ਕਾਨੂੰਨ ਦਾ ਰਾਜ ਆ ਕਿਤੇ ਜਿੱਥੇ ਕੋਈ ਬੰਦਾ ਗਲਤੀ ਕਰੂਗਾ ਉਹਨੂੰ ਸਖਤ ਸਜ਼ਾ ਦਵਾਂਗੇ ਤੁਹਾਡੀ ਤੁਹਾਡੀਆਂ ਗਿੱਦਰ ਬੰਗੀਆਂ ਤੋਂ ਕੋਈ ਨਹੀਂ ਡਰਨ ਵਾਲਾ ਐਵੇਂ ਦਾ ਡੈਰੀਆਂ ਡੂਰੀਆਂ ਦੇ ਚੁੱਕੀ ਫਿਰੋ ਇਹ ਡੈਰੀਆਂ ਉੱਥੇ ਜਾ ਕੇ ਬਾਦਲ ਪਿੰਡ ਚ ਕੇ ਹਲਮਾ ਦੀ ਤੇ ਰੱਖ ਦੋ ਹੋ ਨਹੀਂ ਉਹ ਵਕਤੋਂ ਨਾ ਉਹ ਵਕਤ ਲੰਘ ਗਿਆ ਸਾਦ ਤੁਸੀਂ ਉਹ ਵਕਤ ਦੀ ਇੰਨੀ ਦੁਰਵਕਤੋਂ ਕੀਤੀ ਕਿ ਜਿਹੜਾ ਬੰਦਾ ساری ਉਮਰ ਨਹੀਂ ਹਰਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮਰ ਲੱਗਾ ਉਹ ਵੀ ਬੜੀ ਭੈੜੀ ਹਾਰ ਲੈ ਕੇ ਗਿਆ ਵਿਚਾਰਾ ਉਹ ਵੀ ਤੁਹਾਡੇ ਕਰਕੇ ਹੋਇਆ ਤੁਹਾਡੀ ਬਦੌਲਤ ਉਹ ਵੀ ਮਜੂਦਗਾ ਹਰ ਗਿਆ ਨਹੀਂ ਕੋ ਸਾਰੇ ਬੰਦੇ ਅਦਾ ਰਿਆ ਇਸ ਕਰਕੇ ਸਰਦਾਰ ਸੁਖਬੀਰ ਸਿੰਘ ਜੀ ਤੁਹਾਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਪੰਜਾਬ ਦੇ ਸ਼ਿਪਾਈ ਤੋਂ ਲੈ ਕੇ ਪੁਲਿਸ ਦੇ ਸ਼ਿਪਾਈ ਤੋਂ ਲੈ ਕੇ ਐਸਐਸਬੀ ਕੀ ਡੀਆਈਜੀ ਕੀ ਆਈਡੀ ਕੀ ਜਿੰਨੂੰ ਮਰਜ਼ੀ ਦਾਬੇ ਮਾਰ ਜਿਓ ਤੁਹਾਡਾ ਕੋਈ ਦਾਬਾ ਨਹੀਂ ਚੱਲਦਾ ਨਾ ਤੁਹਾਡੇ ਦਾਬਿਆਂ ਤੋਂ ਪੰਜਾਬ ਦੀ ਪੁਲਿਸ ਡਰਦੀ ਹੈ ਨਾ ਅਸੀਂ ਡਰਦੇਵਾਂਗੇ ਕਾਨੂੰਨ ਦਾ ਰਾਜ ਹੈ ਕਾਨੂੰਨ ਦਾ ਰਾਜ ਜਿਹੜਾ ਪੰਜਾਬ ਦੇ ਵਿੱਚ ਉਹ ਚੱਲੂਗਾ ਪਰਵਾਰਾਂ ਦੇ ਰਾਜਾਂ ਦਾ ਯੁੱਗ ਖਤਮ ਹੋ ਗਿਆ ਸਾਬ ਹੁਣ ਕਿਸੇ ਪਰਵਾਰ ਦਾ ਰਾਜ ਨਹੀਂ ਆਉਣਾ ਉਹ ਬੀਤ ਕੇ ਸਮੇਂ ਬੀਤ ਕੇ ਉਹ ਪਰਵਾਰ ਦਾ ਰਾਜ ਨਹੀਂ ਸਾਥ ਪੰਜਾਬ ਦੇ ਲੋਕਾਂ ਦਾ ਰਾਜ ਹੈ ਕਾਨੂੰਨ ਦਾ ਰਾਜ ਹੈ ਇਸ ਕਰਕੇ ਤੁਹਾਡੀਆਂ ਇੰਨੀਆਂ ਜਿੱਧੜ ਬੰਗਿਆਂ ਤੋਂ ਨਾ ਕੋ ਪੁਲਸਾ ਦਾ ਨਾ ਕੋ ਹੋਰ ਕੋਈ ਵੀ ਡਰ ਨਾਲ ਬਸ ਮੈਂ ਤੁਹਾਨੂੰ ਇਹ ਕਹਿਣਾ ਸੀਗਾ ਕਿ ਇਹ ਕੰਮ ਬੰਦ ਕਰ ਦਿਓ ਸਭ ਇਹਦਾ ਕੋਈ ਅਸਰ ਨਹੀਂ ਹੋਣ ਵਾਲਾ ਪੰਜਾਬ ਦੇ ਵਿੱਚ